ਮੈਂ ਫੇਰ ਹਾਜ਼ਰ ਹਾਂ ਅੱਜ ਇੱਕ ਨਵੀਂ ਕਹਾਣੀ ਲੈ ਕੇ, ਖੁਸ਼ੀਆਂ ਦੇ ਕੋਰਸ ਕਿਤਾਬ ਦੇ ਵਿੱਚੋਂ, ਜਿਸ ਨੂੰ ਲਿਖਿਆ ਲੇਖਕ ਗੁਰਇਕਬਾਲ ਸਿੰਘ ਹੋਰਾਂ ਨੇ। ਤੇ ਕਹਾਣੀ ਦਾ ਸਿਰਲੇਖ ਸ਼ਾਇਦ ਤੁਹਾਨੂੰ ਇਸ ਖੂਬਸੂਰਤ ਜਿਹੜੀ ਤਸਵੀਰ ਆ ਉਹ ਤੋਂ ਪਤਾ ਲੱਗ ਗਿਆ ਹੋਵੇਗਾ। ਜੀ ਬਿਲਕੁਲ, ਜੇ ਆਈ ਪਤਝੜ ਤਾਂ ਫੇਰ ਕੀ ਹੈ, ਤੂੰ ਆਉਂਦੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤਿਓਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਜੀ ਬਿਲਕੁਲ, ਕਹਾਣੀ ਦਾ ਸਿਰਲੇਖ ਹੈ ਸੁਰਜੀਤ ਪਾਤਰ ਦੀਆਂ ਇਹਨਾਂ ਖੂਬਸੂਰਤ ਲਾਈਨਾਂ ਦੇ ਵਾਂਗ ਪਤਝੜ। ਸੋ ਚੱਲਦੇ ਹਾਂ ਪਤਝੜ ਦੇ ਵੱਲ। ਸਕੂਲ ਦੇ ਦਿਨਾਂ ਨੂੰ ਯਾਦ ਕਰੋ, ਜਦੋਂ ਤੁਸੀਂ ਦੋਸਤਾਂ ਦੀ ਟੋਲੀ ਨਾਲ ਸਾਈਕਲ ਭਜਾਈ ਸਕੂਲ ਨੂੰ ਜਾ ਰਹੇ ਹੁੰਦੇ ਸੀ, ਤਾਂ ਰਸਤੇ ਵਿੱਚ ਸੜਕਾਂ ਕਿਨਾਰੇ, ਸਰਕਾਰੀ ਦਫ਼ਤਰਾਂ ਦੇ ਬਾਹਰ ਮੋਟੇ ਡੰਡੇ 'ਚ ਝਾੜੂ ਫਸਾ ਕੇ ਸਫਾਈ ਕਰਦੇ ਲੋਕ ਤੁਹਾਨੂੰ ਲਗਭਗ ਰੋਜ਼ ਦਿਖਾਈ ਦਿੰਦੇ ਸੀ। ਉਹਨਾਂ ਦੇ ਝਾੜੂ ਦੀ ਕਰ-ਕਰ ਦੀ ਆਵਾਜ਼ ਇਸ ਵੇਲੇ ਤੁਹਾਡੇ ਦਿਮਾਗ 'ਚ ਘੁੰਮ ਰਹੀ ਹੋਣੀ ਹੈ, ਕਿਉਂਕਿ ਕਿਤਾਬ ਜਨਾਬ ਇਹ ਮਹਿਸੂਸ ਕਰਕੇ ਹੀ ਸੁਣਨ ਵਾਲੀ ਹੈ। ਸੋ ਬਿਲਕੁਲ ਮੇਰੇ ਘੁੰਮ ਰਹੀ ਹੈ, ਹੋ ਸਕਦਾ ਤੁਹਾਡੇ ਵੀ ਘੁੰਮ ਰਹੀ ਹੋਵੇ। ਕਈ ਵਾਰੀ ਉਹਨਾਂ ਦਾ ਮਾਰਿਆ ਇੱਕ ਹੂੰਝਾ ਤੁਹਾਡੀ ਸਾਰੀ ਤਿਆਰੀ, ਸਾਰੀ ਟੌਰ ਇੱਕੋ ਝਟਕੇ 'ਚ ਹੂੰਝ ਕੇ ਰੱਖ ਦਿੰਦਾ ਸੀ। ਇਸੇ ਤਰ੍ਹਾਂ ਸਫਾਈ ਕਰਮਚਾਰੀ ਸਾਨੂੰ ਸਾਡੇ ਸਕੂਲਾਂ 'ਚ ਵੀ ਮਿਲਦੇ ਸੀ। ਸੁਣਿਆ ਸੀ ਕਿ ਸਫਾਈ 'ਚ ਪਰਮਾਤਮਾ ਵਸਦਾ ਹੈ, ਤੇ ਇਸ ਲਈ ਸਾਡੇ ਪੜ੍ਹਾਈ ਦੇ ਸਫ਼ਰ ਵਿੱਚ ਸਾਡੇ ਸਕੂਲਾਂ ਕਾਲਜਾਂ ਦੇ ਸਫਾਈ ਕਰਮਚਾਰੀਆਂ ਦਾ ਵੀ ਅਹਿਮ ਯੋਗਦਾਨ ਰਿਹਾ ਹੈ। ਹਾਲਾਂਕਿ ਮੌਸਮਾਂ ਦਾ ਜੋ ਆਨੰਦ ਭਾਰਤ ਵਿੱਚ ਮਾਣਿਆ ਜਾ ਸਕਦਾ ਹੈ, ਉਹ ਦੁਨੀਆ ਦੇ ਸਾਰੇ ਮੁਲਕਾਂ ਵਿੱਚ ਮਾਣਨਾ ਸੰਭਵ ਨਹੀਂ। ਗਰਮੀ, ਸਰਦੀ, ਬਰਸਾਤ, ਪਤਝੜ, ਇੱਥੇ ਹਰ ਕਿਸਮ ਦਾ ਮੌਸਮ ਦੇਖਣ ਨੂੰ ਮਿਲਦਾ ਤੇ ਸਾਡੇ ਵਿੱਚੋਂ ਹਰ ਕਿਸੇ ਨੂੰ ਵੱਖਰਾ ਮੌਸਮ ਪਸੰਦ ਹੋ ਸਕਦਾ, ਜਿਵੇਂ ਕਿਸੇ ਨੂੰ ਬਰਸਾਤ, ਕਿਸੇ ਨੂੰ ਸਰਦੀ, ਕਿਸੇ ਨੂੰ ਗਰਮੀ। ਪਰ ਮੌਸਮਾਂ ਦਾ ਆਨੰਦ ਵੀ ਤਾਂ ਹੀ ਮਾਣਿਆ ਜਾ ਸਕਦਾ ਜੇ ਸਮੇਂ ਸਿਰ ਤੇ ਲੋੜ ਅਨੁਸਾਰ ਸਫਾਈ ਵੀ ਹੁੰਦੀ ਰਹੇ। ਪਤਝੜ ਦੌਰਾਨ ਦਰੱਖਤਾਂ ਤੋਂ ਡਿੱਗਦੇ ਪੱਤੇ ਦੇਖਣਾ ਮੇਰੀਆਂ ਮਨਪਸੰਦ ਚੀਜ਼ਾਂ ਵਿੱਚੋਂ ਇੱਕ ਹੈ। ਪੱਤੇ ਡਿੱਗਦੇ ਵੀ ਸੋਹਣੇ ਲੱਗਦੇ ਆ ਜ਼ਮੀਨ ਉੱਤੇ ਤੇ ਜ਼ਮੀਨ 'ਤੇ ਖਿੱਲਰੇ ਵੀ ਵਧੀਆ ਲੱਗਦੇ ਆ। ਇੰਗਲੈਂਡ ਆਉਣ ਤੋਂ ਪਹਿਲਾਂ ਇੰਗਲੈਂਡ ਤੇ ਕੈਨੇਡਾ ਦੀਆਂ ਤਸਵੀਰਾਂ ਮੈਨੂੰ ਵੀ ਬਹੁਤ ਚੰਗੀਆਂ ਲੱਗਦੀਆਂ ਸੀ, ਜਿਨ੍ਹਾਂ ਵਿੱਚ ਪਤਝੜ ਮੌਕੇ ਦਰੱਖਤਾਂ ਹੇਠਾਂ ਤੇ ਸੜਕ ਕਿਨਾਰੇ ਖਿੱਲਰੇ ਪੱਤੇ ਬਹੁਤ ਸੋਹਣੇ ਹੁੰਦੇ ਸੀ। ਮੈਂ ਵੀ ਆਪਣੇ ਕੰਪਿਊਟਰ 'ਤੇ ਉਹ ਤਸਵੀਰਾਂ ਦੇ ਵਾਲਪੇਪਰ ਲਗਾਉਂਦਾ ਰਿਹਾ ਹਾਂ, ਪਰ ਹੁਣ ਇੰਗਲੈਂਡ ਵਿੱਚ ਰਹਿੰਦਾ ਹਾਂ ਤਾਂ ਇਸ ਗੱਲ ਦਾ ਵੀ ਚੰਗੀ ਤਰ੍ਹਾਂ ਪਤਾ ਹੈ ਕਿ ਤਸਵੀਰਾਂ ਵਿੱਚ ਸੋਹਣੇ ਦਿਖਾਈ ਦਿੰਦੇ ਪੱਤੇ ਕਲਿੱਕ ਕਰਨ ਤੱਕ ਹੀ ਸੋਹਣੇ ਲੱਗਦੇ ਆ। ਜੇ ਤੁਸੀਂ ਸਫਾਈ ਨਾ ਕਰੋ ਤਾਂ ਪੱਤਿਆਂ ਨੇ ਉੱਥੇ ਪਏ ਰਹਿਣਾ, ਤੇ ਪਏ ਰਹਿਣ ਵੀ ਦਿਓ, ਚਾਹੇ ਮੀਂਹ ਪੈ ਜਾਵੇ ਤਾਂ ਚਿੱਕੜ ਨਾਲ ਭਰੇ ਉਹਨਾਂ ਹੀ ਪੱਤਿਆਂ ਵਿੱਚੋਂ ਲੰਘਣਾ ਔਖਾ ਹੋ ਜਾਂਦਾ। ਇਹ ਇੰਨਾ ਭੈੜਾ ਗਾਰਾ ਬਣ ਜਾਂਦਾ ਕਿ ਇਸ ਨਾਲੋਂ ਪਿੰਡ ਦੇ ਕੱਚੇ ਪਹੇ 'ਤੇ ਤੁਰਨਾ ਵੀ ਸੌਖਾ ਲੱਗੂਗਾ। ਇਸ ਕਰਕੇ ਦਰੱਖਤਾਂ ਤੋਂ ਝੜੇ ਪੱਤਿਆਂ ਨੂੰ ਅਕਸਰ ਹੀ ਅਸੀਂ ਝਾੜੂ ਮਾਰ ਕੇ ਇਕੱਠੇ ਕਰਦੇ ਹਾਂ ਤੇ ਇਹੀ ਇਕੱਠੇ ਕੀਤੇ ਪੱਤੇ ਗਲ ਸੜ ਕੇ ਜ਼ਮੀਨ ਨੂੰ ਉਪਜਾਊ ਬਣਾਉਂਦੇ ਨੇ। ਇੱਕ ਵੱਡੇ ਤੇ ਮਸ਼ਹੂਰ ਕਰਨੀ ਵਾਲੇ ਬਾਬੇ ਨੂੰ ਕਿਸੇ ਪੁਰਾਣੇ ਲਗੌੜੀਏ ਨੇ ਪੁੱਛਿਆ, ਲੰਗੋਟੀਏ ਨੇ ਪੁੱਛਿਆ ਕਿ ਤੈਨੂੰ ਪਿੰਡ 'ਚ ਕੋਈ ਮੱਝ ਦਾ ਸੰਗਲ ਨਹੀਂ ਸੀ ਫੜਾਉਂਦਾ ਤੇ ਹੁਣ ਤੂੰ ਬਾਬਾ ਬਣਿਆ, ਕੁੜੀ ਤੋਂ ਬੁੜੀ ਤੱਕ ਸਾਰਿਆਂ ਨੂੰ ਤਾਰਦਾ ਫਿਰਦਾ, ਤੇਰਾ ਇਹ ਜੁਗਾੜ ਲੋਟ ਕਿਵੇਂ ਆਇਆ? ਤਾਂ ਬਾਬਾ ਕਹਿੰਦਾ, ਇਹ ਬਹੁਤ ਪਰਦੇ ਦੀ ਗੱਲ ਹੈ, ਮੈਂ ਕਦੇ ਕਿਸੇ ਨੂੰ ਦੱਸੀ ਨਹੀਂ, ਪਰ ਤੂੰ ਮੇਰਾ ਪੁਰਾਣਾ ਬੇਲੀ ਆ ਤਾਂ ਤੈਨੂੰ ਦੱਸ ਦਿੰਨਾ, ਪਰ ਗੱਲ ਅੱਗੇ ਨਾ ਕਰੀਂ। ਬਾਬਾ ਕਹਿੰਦਾ, ਮੇਰੇ ਕੋਲ ਤਿੰਨ ਮੰਤਰ ਨੇ ਜਿਹੜੇ ਆਉਣ ਵਾਲੇ ਸਾਰੀ ਜਨਤਾ ਨੂੰ ਕੀਲ ਕੇ ਰੱਖਦੇ ਆ। ਤਾਂ ਫਿਰ ਉਹਦੇ ਬੇਲੀ ਨੇ ਪੁੱਛਿਆ, ਮੈਨੂੰ ਵੀ ਦੱਸ ਦੇ। ਤਾਂ ਬਾਬਾ ਕਹਿੰਦਾ, ਪਹਿਲੀ ਗੱਲ ਤਾਂ ਆਪਾਂ ਇਹ ਕਹਿ ਦਈਏ ਕਿ ਭਗਤਾ ਜਾਂ ਭਗਤਣੀਏ, ਤੂੰ ਸਭ ਦਾ ਦਿਲੋਂ ਕਰਦੀ ਐ, ਪਰ ਜਦੋਂ ਤੈਨੂੰ ਲੋੜ ਪੈਂਦੀ ਹੈ ਤੇਰੇ ਨਾਲ ਕੋਈ ਖੜ੍ਹਦਾ ਨਹੀਂ। ਦੂਜੀ ਇਹ ਕਹਿ ਦੀਂ ਕਿ ਤੂੰ ਆਪਣੇ ਵੱਲੋਂ ਤਾਂ ਪੂਰਾ ਜ਼ੋਰ ਲਾਇਆ, ਪਰ ਤੇਰੀ ਕਿਸਮਤ ਨੇ ਤੇਰਾ ਸਾਥ ਨਹੀਂ ਦਿੱਤਾ। ਤੀਜੀ ਕਹਿ ਦੀਂ, ਤੂੰ ਜਿੰਨਾ ਉੱਪਰੋਂ ਖੁਸ਼ ਦਿਖਦਾ, ਅੰਦਰੋਂ ਤੂੰ ਓਨਾ ਹੀ ਦੁਖੀ ਆ, ਜਿਹੜੀ ਤੇਰੇ 'ਤੇ ਬੀਤਦੀ ਬਸ ਤੈਨੂੰ ਹੀ ਪਤਾ। ਸਾਡੇ ਵਿੱਚੋਂ ਕੋਈ ਐਸਾ ਇਨਸਾਨ ਹੈ ਜਿਹੜਾ ਇਹਨਾਂ ਤਿੰਨਾਂ ਗੱਲਾਂ ਨਾਲ ਆਪਣੇ ਆਪ ਨੂੰ ਜੁੜਿਆ ਨਾ ਮਹਿਸੂਸ ਕਰਦਾ ਹੋਵੇ, ਕਿਉਂਕਿ ਇਹ ਸਭ ਨਾਲ ਹੀ ਵਾਪਰਦਾ। ਗੱਲ ਸਿਰਫ ਮੰਨਣ ਦੀ ਹੈ। ਜ਼ਿੰਦਗੀ ਵਿੱਚ ਵੀ ਨਵੇਂ ਪੱਤਿਆਂ ਦਾ ਉੱਗਣਾ ਅਤੇ ਪੁਰਾਣਿਆਂ ਦਾ ਝੜਨਾ ਜਾਰੀ ਰਹਿੰਦਾ। ਸੋ ਨਵੇਂ ਪੱਤੇ ਸਾਡਾ ਉਹ ਸਮਾਂ ਜਿਸ ਵਿੱਚੋਂ ਅਸੀਂ ਹੁਣ ਲੰਘ ਰਹੇ ਹਾਂ ਅਤੇ ਪੁਰਾਣੇ ਪੱਤੇ ਸਾਡੇ ਲੰਘੇ ਸਮੇਂ ਦੀਆਂ ਯਾਦਾਂ। ਬੀਤਿਆ ਸਮਾਂ ਚਾਹੇ ਕਿਹੋ ਜਿਹਾ ਵੀ ਹੋਵੇ, ਪਰ ਉਹਦੀਆਂ ਯਾਦਾਂ ਮਰੇ ਹੋਏ, ਝੜੇ ਹੋਏ ਪੱਤਿਆਂ ਵਾਂਗ ਹਨ। ਇਹਨਾਂ ਦਾ ਐਸਾ ਕੋਈ ਮਕਸਦ ਨਹੀਂ ਜਿਸ ਵਾਸਤੇ ਅਸੀਂ ਉਹਨੂੰ ਸਾਰੀ ਜ਼ਿੰਦਗੀ ਆਪਣੇ ਨਾਲ ਚੁੱਕੀ ਫਿਰੀਏ। ਜੇ ਜ਼ਿੰਦਗੀ ਦੇ ਸਫ਼ਰ ਵਿੱਚ ਅਸੀਂ ਪੁਰਾਣੀਆਂ ਯਾਦਾਂ ਦੇ ਚਿੱਕੜ ਨੂੰ ਨਾ ਸਮੇਟਿਆ ਤਾਂ ਸਾਡਾ ਅੱਗੇ ਦਾ ਸਫ਼ਰ, ਨਵੀਆਂ ਮੰਜ਼ਲਾਂ, ਨਵੀਆਂ ਕਾਮਯਾਬੀਆਂ ਤੱਕ ਪਹੁੰਚਣਾ ਸਾਡੇ ਲਈ ਬਹੁਤ ਮੁਸ਼ਕਲ ਹੋ ਜਾਵੇਗਾ। ਉਹਨਾਂ ਨੂੰ ਸਮੇਂ ਸਿਰ ਸਮੇਟੋ, ਉਹਨਾਂ ਤੋਂ ਤਜਰਬਾ ਹਾਸਲ ਕਰੋ ਤਾਂ ਜੋ ਤੁਹਾਡੇ ਰਾਹ ਦਾ ਚਿੱਕੜ ਨਾ ਬਣਨ। ਅਤੀਤ ਦੇ ਵਿਚਾਰਾਂ ਨੂੰ ਅਣਦੇਖਿਆ ਨਾ ਕਰੋ, ਪਰ ਸਵੀਕਾਰ ਕਰਕੇ ਇੱਕ ਪਾਸੇ ਰੱਖ ਦਿਓ। ਇੱਕ ਦਿਨ ਉਹ ਵਿਚਾਰ ਤਜਰਬਾ ਬਣ ਕੇ ਤੁਹਾਡੀ ਭਵਿੱਖ ਦੇ ਮੈਦਾਨ ਨੂੰ ਹੋਰ ਉਪਜਾਊ ਕਰ ਛੱਡਣਗੇ, ਜਿੱਥੋਂ ਅਸੀਂ ਆਪਣੇ ਬਾਕੀ ਦੀ ਜ਼ਿੰਦਗੀ ਨੂੰ ਬਿਹਤਰ ਤੇ ਸੁਲਝੀ ਹੋਈ ਬਣਾ ਸਕਾਂਗੇ। ਧੰਨਵਾਦ। ਕੱਲ੍ਹ ਮਿਲਾਂਗੇ ਫਿਰ ਇੱਕ ਨਵੀਂ ਕਹਾਣੀ ਦੇ ਨਾਲ। ਸ਼ੁਕਰੀਆ।